ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda two four seven ਦੇ YouTube channel ਦੇ ਉੱਤੇ। ਸੋ ਇੱਕ ਬਹੁਤ ਵੱਡਾ ਸਵਾਲ ਜਿਹੜਾ ਮੈਨੂੰ ਬੱਚਿਆਂ ਨੇ ਬਹੁਤ ਵਾਰ ਪੁੱਛ ਲਿਆ ਕਿ ਸਰ, ਕੀ ਅਸੀਂ Naib Tehsildar ਦੇ ਲਈ ਅਪਲਾਈ ਕਰ ਸਕਦੇ ਕਿ ਨਹੀਂ ਕਰ ਸਕਦੇ? ਸ਼ਾਇਦ ਤੁਹਾਡਾ ਵੀ ਇਹ ਸਵਾਲ ਹੋਊਗਾ ਜਿੰਨੇ ਬੱਚੇ ਮੈਨੂੰ ਦੇਖ ਰਹੇ ਆ। ਸੋ ਜੇ ਤੁਸੀਂ ਇਸ ਵੀਡੀਓ ਨੂੰ ਧਿਆਨ ਨਾਲ ਦੇਖ ਲਿਆ ਨਾ, ਤਾਂ ਤੁਹਾਡਾ ਡਾਊਟ ਖਤਮ ਹੋ ਜਾਊਗਾ। ਸ਼ਾਇਦ ਇਹ ਵੀਡੀਓ ਬਣਾਉਣਾ ਮੇਰੇ ਲਈ ਇਸ ਕਰਕੇ ਵੀ ਜ਼ਰੂਰੀ ਸੀਗਾ ਕਿਉਂਕਿ ਜਿੰਨੇ ਵੀ ਮੇਰੇ ਪੀਸੀਐਸ ਵਾਲੇ ਸਟੂਡੈਂਟ ਨੇ, ਉਹਨਾਂ ਨੇ ਇਹ ਸਵਾਲ ਮੈਨੂੰ ਬਹੁਤ ਵਾਰ ਪੁੱਛਿਆ ਕਿ ਸਰ, ਕੀ ਅਸੀਂ ਅਪਲਾਈ ਕਰ ਦਈਏ? ਕਿਉਂਕਿ ਇੱਕ ਵਾਰ ਨਾ ਅਸੀਂ ਇਨਫੋਰਮੇਸ਼ਨ ਆਈ ਸੀ ਕਿ ਐਂ ਕਰਕੇ Naib Tehsildar ਦੀਆਂ ਪੋਸਟਾਂ ਆਉਣੀਆਂ, ਉਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਪੀਸੀਐਸ ਦੀ ਤਿਆਰੀ ਕਰਦੇ ਕਰਦੇ Naib Tehsildar ਦਾ ਫਾਰਮ ਵੀ ਜ਼ਰੂਰ ਭਰਿਓ। ਹੁਣ ਉਹ ਨੋਟੀਫਿਕੇਸ਼ਨ ਤਾਂ ਆ ਗਿਆ ਆ, ਪਰ ਜਿਹੜਾ ਅਸੀਂ ਸੋਚਿਆ ਸੀ ਉਹ ਨਹੀਂ ਆਇਆ, ਨੋਟੀਫਿਕੇਸ਼ਨ ਹੋਰ ਆਇਆ ਆ। ਸੋ ਕੀ ਡਾਊਟ ਆ? ਕਿਉਂਕਿ ਅਸੀਂ ਇਹ ਜਿਹੜਾ ਸੀਗਾ ਇੱਕ ਆਪਣੇ ਜਤਿਨ ਸਰ ਨੇ, ਉਹਨਾਂ ਨੇ ਇਸ ਇੱਕ ਕੀਤਾ ਵੀ ਸੀਗਾ ਵੈਕੈਂਸੀ ਆਊਟ ਵਾਲਾ ਨੋਟੀਫਿਕੇਸ਼ਨ, ਬਟ ਉਦੋਂ ਇੱਕ ਸ਼ਾਰਟ ਨੋਟਿਸ ਸੀਗਾ। ਹੁਣ ਸਾਡੇ ਕੋਲ ਡਿਟੇਲ ਨੋਟੀਫਿਕੇਸ਼ਨ ਹੈ ਵੀ ਕੌਣ ਕੌਣ ਅਪਲਾਈ ਕਰ ਸਕਦਾ ਆ। ਜੇ ਤੁਹਾਡੇ ਮਨ ਦੇ ਵਿੱਚ ਡਾਊਟ ਹੈ ਕਿ ਸਰ ਮੈਂ ਅਪਲਾਈ ਕਰ ਸਕਦਾ ਜਾਂ ਕਰ ਸਕਦੀ ਹਾਂ, ਤਾਂ ਤੁਸੀਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਸੋ ਆਪਾਂ ਸਿੱਧਾ ਨੋਟੀਫਿਕੇਸ਼ਨ ਤੇ ਚੱਲਦੇ ਹਾਂ ਵੀ ਨੋਟੀਫਿਕੇਸ਼ਨ ਹੈ ਕੀ ਸਾਡੇ ਲਈ। ਨੋਟੀਫਿਕੇਸ਼ਨ ਨੂੰ ਓਪਨ ਕਰਦੇ ਹਾਂ ਆਪਾਂ। ਸੋ ਜੇ ਨੋਟੀਫਿਕੇਸ਼ਨ ਨੂੰ ਦੇਖੀਏ ਤਾਂ ਇਹ ਹੈ ਸਾਡੇ ਕੋਲੇ ਪੀ ਟ੍ਰਿਪਲ ਐਸ ਬੀ ਦਾ ਨੋਟੀਫਿਕੇਸ਼ਨ, ਠੀਕ ਹੈ। ਇਹਦੇ ਵਿੱਚ ਸਾਨੂੰ ਜੋ ਦੇਖਣ ਨੂੰ ਮਿਲਦੀਆਂ ਨੇ, ਲਿਖਿਆ ਹੋਇਆ Naib Tehsildar ਦੀਆਂ ਤੇਰਾਂ ਵੈਕੈਂਸੀਆਂ, ਗਰੁੱਪ ਬੀ, ਦਫ਼ਤਰ ਖੇਤਰੀ ਤੇ ਨਾਨ ਟੈਕਨੀਕਲ ਦੀਆਂ ਨੇ, ਠੀਕ ਹੈ। ਹੋਰ ਵੀ ਵੈਕੈਂਸੀਆਂ ਆਈਆਂ ਨੇ, ਲੇਕਿਨ ਸਾਡੇ ਕੋਲ ਜਿਹੜਾ ਮੇਨ ਮੁੱਦਾ ਹੈਗਾ ਉਹ ਬੱਚਿਆਂ ਦੇ ਲਈ ਹੈ Naib Tehsildar ਦਾ। ਹੁਣ ਆਪਾਂ ਸਿੱਧਾ ਉੱਥੇ ਚੱਲਦੇ ਹਾਂ ਜੀ, Naib Tehsildar ਦੀਆਂ ਵੈਕੈਂਸੀਆਂ ਕਿਹੜੀਆਂ ਨੇ। ਪਹਿਲੀ ਗੱਲ ਤਾਂ ਇਹ ਬੈਕਲੌਗ ਦੀਆਂ ਵੈਕੈਂਸੀਜ਼ ਨੇ। ਓਕੇ ਸਰ, ਬੈਕਲੌਗ ਦੀਆਂ ਨੇ। ਹੁਣ ਬੈਕਲੌਗ ਦਾ ਮਤਲਬ ਕੀ ਹੁੰਦਾ ਆ? ਤੇ ਇਹ ਇੱਕ ਗੱਲ ਧਿਆਨ ਨਾਲ ਸੁਣ ਲਿਓ, ਇਹ ਸਾਰੀਆਂ ਵੈਕੈਂਸੀਜ਼ ਜਿਹੜੀਆਂ ਹੈਗੀਆਂ ਉਹ ਬੈਕਲੌਗ ਦੀਆਂ ਨੇ। ਬੈਕਲੌਗ ਦਾ ਮਤਲਬ ਮੈਂ ਤੁਹਾਨੂੰ ਸਮਝਾ ਦੇਵਾਂ ਕੀ ਹੁੰਦਾ ਆ। ਜਦੋਂ ਲਾਸਟ ਟਾਈਮ ਐਗਜ਼ਾਮ ਹੋਇਆ ਸੀ ਨਾ ਪੀਸੀ ਆਪਣਾ Naib Tehsildar ਦਾ, ਤੇ ਉਹਦੇ ਵਿੱਚ ਬਹੁਤ ਸਾਰੀਆਂ ਵੈਕੈਂਸੀਜ਼ ਰਿਜ਼ਰਵ ਹੁੰਦੀਆਂ ਨੇ। ਮੰਨ ਲਓ ਉਹਨਾਂ ਵਿੱਚੋਂ ਕੁਝ ਇਸ ਤਰੀਕੇ ਦੀਆਂ ਵੈਕੈਂਸੀ ਸੀਗੀਆਂ ਜਿਨ੍ਹਾਂ ਵਿੱਚੋਂ ਫੋਰ ਐਗਜ਼ਾਮਪਲ ਵੀਹ ਵੈਕੈਂਸੀਜ਼ ਐਗਜ਼ਾਮਪਲ ਦੇ ਲਈ ਜਿਹੜੀਆਂ ਸੀਗੀਆਂ ਉਹ ਐਕਸ ਸਰਵਿਸਮੈਨ ਦੀਆਂ ਰਿਜ਼ਰਵ ਸੀਗੀਆਂ, ਠੀਕ ਹੈ। ਹੋ ਸਕਦਾ ਪੰਜ ਵੈਕੈਂਸੀਜ਼ ਜਿਹੜੀਆਂ ਸੀਗੀਆਂ ਉਹ ਫਿਜ਼ੀਕਲ ਹੈਂਡੀਕੈਪ ਲਈ ਰਿਜ਼ਰਵ ਸੀਗੀਆਂ। ਸੋ ਇਸ ਤਰੀਕੇ ਨਾਲ ਵੈਕੈਂਸੀ ਰਿਜ਼ਰਵ ਹੁੰਦੀਆਂ ਨੇ। ਪਰ ਜਦੋਂ ਪੇਪਰ ਦਿੱਤਾ ਗਿਆ ਤਾਂ ਐਗਜ਼ਾਮ ਦਾ ਲੈਵਲ ਜਿਹੜਾ ਉਹ ਕਾਫੀ ਹਾਈ ਸੀਗਾ ਤੇ ਉਹ ਵੀਹ ਵੈਕੈਂਸੀਆਂ ਭਰ ਨਹੀਂ ਸਕੀਆਂ, ਇਹ ਪੰਜ ਨਹੀਂ ਭਰ ਸਕੀਆਂ, ਇਹਨਾਂ ਵਿੱਚੋਂ ਸਿਰਫ ਦਸ ਭਰੀਆਂ ਸੀਗੀਆਂ ਤੇ ਦਸ ਖਾਲੀ ਰਹਿ ਗਈਆਂ, ਠੀਕ ਹੈ। ਇਹਨਾਂ ਵਿੱਚੋਂ ਸਿਰਫ ਦੋ ਭਰ ਪਾਈਆਂ, ਤਿੰਨ ਖਾਲੀ ਰਹਿ ਗਈਆਂ। ਸੋ ਯਾਨੀ ਕਿ ਤੇਰਾਂ ਵੈਕੈਂਸੀਆਂ ਇਦਾਂ ਖਾਲੀ ਰਹਿ ਗਈਆਂ ਪਿਛਲੀ ਵਾਰ ਵਾਲੀਆਂ, ਉਹਨੂੰ ਅਸੀਂ ਕਹਿੰਦੇ ਬੈਕਲੌਗ ਦੀ ਵੈਕੈਂਸੀ। ਹੁਣ ਉਹ ਖਾਲੀ ਕਿਹਦੀ ਕਿਹਦੀ ਰਹੀ ਆ? ਐਕਸ ਸਰਵਿਸਮੈਨ ਦੀ ਤੇ ਫਿਜ਼ੀਕਲ ਹੈਂਡੀਕੈਪ ਦੀ। ਤੇ ਜਿਹੜੀ ਇਹ ਵਾਲੀ ਵੈਕੈਂਸੀ ਆ ਫਿਰ ਨਿਕਲੀ ਕਿਹਦੇ ਲਈ ਆ? ਸਰ ਜੀ, ਸਿਰਫ ਐਕਸ ਸਰਵਿਸਮੈਨ ਤੇ ਹੈਂਡੀਕੈਪ ਦੇ ਲਈ ਹੀ ਨਿਕਲੀ ਆ। ਹਾਂ, ਸਪੋਰਟਸ ਦੇ ਲਈ ਵੀ ਹੈਗੀਆਂ ਨੇ ਦੋ, ਮਤਲਬ ਇੱਥੇ ਜੇ ਕੋਈ ਸਪੋਰਟਸ ਪਰਸਨ ਹੈ ਉਹ ਵੀ ਇਹ ਫਾਰਮ ਭਰ ਸਕਦਾ ਹੈ, ਜੇ ਕੋਈ ਫਿਜ਼ੀਕਲੀ ਹੈਂਡੀਕੈਪ ਹੈ ਉਹ ਵੀ ਇਹ ਫਾਰਮ ਭਰ ਸਕਦਾ ਹੈ, ਜੇ ਕੋਈ ਐਕਸ ਸਰਵਿਸਮੈਨ ਹੈ ਉਹ ਵੀ ਇਹ ਫਾਰਮ ਭਰ ਸਕਦਾ ਹੈ। ਸਰ ਮੈਂ ਤਾਂ ਜਨਰਲ ਸਟੂਡੈਂਟ ਹਾਂ ਜੀ, ਮੈਂ ਫਾਰਮ ਭਰ ਸਕਦਾ? ਤੁਸੀਂ ਫਾਰਮ ਨਹੀਂ ਭਰ ਸਕਦੇ ਹੋ।
ਬੈਕਲੌਗ ਦਾ ਮਤਲਬ ਇਹ ਹੁੰਦਾ, ਠੀਕ ਹੈ ਜੀ। ਹੁਣ ਆਪਾਂ ਦੇਖਦੇ ਹਾਂ ਵੀ ਬੈਕਲੌਗ ਦੀਆਂ ਵੈਕੈਂਸੀਜ਼ ਹੈ ਕਿੰਨੀਆਂ। ਆਪਾਂ ਇਹ ਵੀ ਸਾਰਾ ਕੁਝ ਹੁਣ ਦੇਖ ਕੇ ਬਈ ਹਟਾਂਗੇ, ਹੁਣ ਲੱਗੇ ਤਾਂ ਹੈਗੇ ਹੀ ਆ। ਸੋ ਇਹਦੇ ਵਿੱਚੋਂ ਦੇਖਿਆ ਜਾਵੇ ਤਾਂ ਤੇਰਾਂ ਟੋਟਲ ਨੇ। ਦੇਖੋ, ਇਹਨਾਂ ਵਿੱਚੋਂ ਐਕਸ ਸਰਵਿਸਮੈਨ ਜਨਰਲ ਦੀਆਂ ਚਾਰ ਬੈਕਲੌਗ ਨੇ, ਜਿਨ੍ਹਾਂ ਵਿੱਚੋਂ ਦੋ ਵੂਮਨ ਦੇ ਲਈ ਰਿਜ਼ਰਵ ਨੇ ਤੇ ਦੋ ਸਾਡੇ ਕੋਲੇ ਜਿਹੜੀਆਂ ਉਹ ਮੇਲ ਦੇ ਲਈ ਰਿਜ਼ਰਵ ਨੇ। ਇਹ ਉੱਪਰ ਲਿਖਿਆ ਹੋਇਆ ਮੇਲ ਤੇ ਫੀਮੇਲ। ਦੇਖੋ, ਸਾਡੇ ਕੋਲੇ ਅਸਾਮੀਆਂ ਦੀ ਗਿਣਤੀ ਤੇ ਜਿਨ੍ਹਾਂ ਵਿੱਚੋਂ ਇਸਤਰੀਆਂ ਲਈ ਰਾਖਵਾਂ, ਮਤਲਬ ਕਿ ਫੀਮੇਲ ਫੀਮੇਲ ਦੇ ਲਈ। ਉਸ ਤੋਂ ਬਾਅਦ ex serviceman S C M and B ਦੇ ਲਈ ਦੋ ਬੈਕਲੌਗ ਨੇ। ਦੇਖੋ, ਇਹ ਵੀ ਬੈਕਲੌਗ ਆ ਤੇ ਇਹ ਦੋ ਐਕਸ ਇਹ ਵੀ ਐਕਸ ਸਰਵਿਸਮੈਨ ਦੇ ਲਈ ਆ। ਉਸ ਤੋਂ ਬਾਅਦ ex serviceman S C and R O ਦੇ ਲਈ ਹੈ, ਇਹ ਇੱਕ ਬੈਕਲੌਗ ਹੈ। ਯਾਨੀ ਕਿ ਜੇ ਕੋਈ ਬੰਦਾ ex serviceman S C R O ਹੈ, ਉਹਦਾ ਵੀ ਚਾਂਸ ਹੈਗਾ ਜੌਬ ਤੇ ਲੱਗਣ ਦਾ, ਉਹ ਵੀ ਫਾਰਮ ਭਰ ਸਕਦਾ। ਜੇ ਕੋਈ ex serviceman S C M and B ਹੈ, ਉਹਦਾ ਵੀ ਚਾਂਸ ਹੈਗਾ। ਜੇ ਕੋਈ ਐਕਸ ਸਰਵਿਸਮੈਨ ਜਨਰਲ ਹੈ, ਉਹਦਾ ਵੀ ਚਾਂਸ ਹੈਗਾ। ਜੇ ਕੋਈ ਐਕਸ ਸਰਵਿਸਮੈਨ ਲੇਡੀ ਹੈ, ਉਹਦਾ ਵੀ ਚਾਂਸ ਹੈਗਾ ਆ। ਜੇ ਕੋਈ ਐਕਸ ਸਰਵਿਸਮੈਨ ਬੀਸੀ ਹੈ, ਉਹਦੇ ਕੋਲ ਵੀ ਦੋ ਵੈਕੈਂਸੀ ਹੈਗੀਆਂ ਬਾਈ, ਉਹ ਵੀ ਫਾਰਮ ਭਰ ਸਕਦਾ ਹੈ। ਜੇ ਕੋਈ ਸਪੋਰਟਸ ਪਰਸਨ ਹੈ ਜਨਰਲ ਕੈਟਾਗਰੀ ਦਾ ਸਪੋਰਟਸ ਪਰਸਨ, ਤਾਂ ਬਾਈ ਉਹ ਫਾਰਮ ਭਰ ਸਕਦਾ ਹੈ, ਠੀਕ ਹੈ, ਕਿਉਂਕਿ ਸਪੋਰਟਸ ਪਰਸਨ ਦੀਆਂ ਵੀ ਲਾਸਟ ਟਾਈਮ ਇੱਕ ਬੈਕਲੌਗ ਰਹਿ ਗਈ ਸੀਗੀ, ਭਰੀ ਨਹੀਂ ਗਈ। ਜੇ ਕੋਈ sportsman S C M and B ਹੈ, ਉਹਦੇ ਲਈ ਵੀ ਇੱਕ ਬੈਕਲੌਗ ਹੈਗੀ ਆ। ਹੁਣ ਹੈਂਡੀਕੈਪ ਦੀ ਗੱਲ ਕਰ ਲਈਏ ਤਾਂ ਸਾਡੇ ਕੋਲੇ ਦੋ ਤਰੀਕੇ ਦੇ ਹੈਂਡੀਕੈਪ ਨੇ ਫਿਜ਼ੀਕਲੀ, ਇੱਕ ਤਾਂ ਵਿਜ਼ੂਅਲੀ, ਦੂਜਾ ਹੀਅਰਿੰਗ। ਮਤਲਬ ਜੇ ਕੋਈ ਦੇਖ ਨਹੀਂ ਪਾ ਰਿਹਾ ਤਾਂ ਉਹ ਬੱਚਾ ਇਹ ਫਾਰਮ ਭਰ ਸਕਦਾ ਆ, ਉਹਨੂੰ ਇਹ ਵੈਕੈਂਸੀ ਮਿਲ ਸਕਦੀ ਹੈ, ਤੇ ਜੇ ਕੋਈ ਸੁਣ ਨਹੀਂ ਪ੍ਰੋਪਰ ਪਾ ਰਿਹਾ ਤਾਂ ਉਹ ਵੀ ਬੱਚਾ ਇਸ ਫਾਰਮ ਨੂੰ ਭਰ ਸਕਦਾ ਹੈ। ਸੋ ਇਹ ਸਿਰਫ ਇਸ ਤੇਰਾਂ ਪੋਸਟਾਂ ਬਾਰੇ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸਿਆ ਵੀ ਇਹ ਉਹ ਬੰਦੇ ਜਿਹੜੇ ਫਾਰਮ ਭਰ ਸਕਦੇ ਆ, ਜਿਨ੍ਹਾਂ ਨੂੰ ਨੌਕਰੀ ਮਿਲਣੀ ਆ। ਤੁਸੀਂ ਮੰਨ ਲਓ ਜਨਰਲ ਕੈਟਾਗਰੀ ਦੇ ਸਟੂਡੈਂਟ ਹੋ ਜਾਂ O B C, S C, ਤੁਸੀਂ ਨਾਰਮਲ ਸਟੂਡੈਂਟ, ਤੁਸੀਂ ਐਕਸ ਸਰਵਿਸਮੈਨ ਨਹੀਂ ਹੈਗੇ, ਤੁਸੀਂ ਸਪੋਰਟਸ ਪਰਸਨ ਨਹੀਂ ਹੈਗੇ, ਤੁਸੀਂ ਫਿਜ਼ੀਕਲੀ ਹੈਂਡੀਕੈਪ ਨਹੀਂ ਹੈਗੇ, ਇਦੋਂ ਬਿਨਾਂ ਤੁਸੀਂ ਹੋਰ ਕਿਸੇ ਵੀ ਕੈਟਾਗਰੀ ਦੇ, ਜਿਵੇਂ ਮੈਂ ਗੱਲ ਕਰ ਲਵਾਂ, ਠੀਕ ਹੈ, ਆਮ ਅ ਜਨਰਲ ਸਟੂਡੈਂਟ, ਤੇ ਮੈਂ ਅਪਲਾਈ ਕਰ ਸਕਦਾ? ਸਰ, ਨਹੀਂ ਕਰ ਸਕਦਾ। For example, I am a O B C student, ਮੈਂ ਅਪਲਾਈ ਕਰ ਸਕਦਾ? ਸਰ, ਨਹੀਂ ਕਰ ਸਕਦਾ। For example, I am S C student, ਮੈਂ ਅਪਲਾਈ ਕਰ ਸਕਦਾ? ਸਰ, ਨਹੀਂ ਕਰ ਸਕਦਾ। For example, I am a service ex serviceman, ਮੈਂ ਅਪਲਾਈ ਕਰ ਸਕਦਾ? ਹਾਂਜੀ ਸਰ, ਕਰ ਸਕਦਾ। For example, I am a sportsman, ਮੈਂ ਅਪਲਾਈ ਕਰ ਸਕਦਾ? ਹਾਂਜੀ, ਮੈਂ ਅਪਲਾਈ ਕਰ ਸਕਦਾ। ਫੋਰ ਐਗਜ਼ਾਮਪਲ, ਮੈਂ ਫਿਜ਼ੀਕਲ ਹੈਂਡੀਕੈਪ, ਮੈਂ ਅਪਲਾਈ ਕਰ ਸਕਦਾ? ਹਾਂਜੀ, ਮੈਂ ਅਪਲਾਈ ਕਰ ਸਕਦਾ। ਸੋ ਉਮੀਦ ਕਰਦਾ ਹੁਣ ਕਲੀਅਰ ਹੋ ਗਿਆ ਹੋਊਗਾ ਵੀ ਕੌਣ ਅਪਲਾਈ ਕਰ ਸਕਦਾ ਤੇ ਕੌਣ ਅਪਲਾਈ ਨਹੀਂ ਕਰ ਸਕਦਾ। ਮੈਂ ਪਿਛਲੇ ਦੋ ਦਿਨਾਂ ਤੋਂ ਦੇਖਿਆ, ਕਾਫੀ ਕਾਫੀ ਵੱਡੇ ਵੱਡੇ ਅਕੈਡਮੀਜ਼ ਜਿਹੜੀਆਂ ਨੇ, ਉਹ ਵੀ ਮਤਲਬ ਇਸ ਚੱਕਰ ਦੇ ਵਿੱਚ ਬੱਚਿਆਂ ਨੂੰ ਕਲੈਰਿਟੀ ਨਹੀਂ ਦੱਸੀ ਵੀ ਕੌਣ ਅਪਲਾਈ ਕਰ ਸਕਦਾ, ਕੌਣ ਨਹੀਂ ਕਰ ਸਕਦਾ। ਬਸ ਹਾਂ, ਚੱਕ ਲਓ ਵੀ ਆ ਗਿਆ, ਆ ਗਿਆ ਨੋਟੀਫਿਕੇਸ਼ਨ ਆ ਗਿਆ, ਠੀਕ ਹੈ। ਸੋ ਅਸੀਂ ਜਿਹੜਾ ਪਹਿਲਾਂ ਨੋਟੀਫਿਕੇਸ਼ਨ ਕੀਤਾ ਸੀਗਾ, ਉਹ ਸਿਰਫ ਸ਼ਾਰਟ ਨੋਟਿਸ ਤੇ ਸੀਗਾ, ਉਹ 'ਚ ਲਿਖਿਆ ਨਹੀਂ ਸੀਗਾ ਵੀ ਇਹ ਬੈਕਲੌਗ ਕਿਹੜੀਆਂ ਨੇ। ਹੋ ਸਕਦੇ ਸੀ ਉਹ ਜਨਰਲ ਕੈਟਾਗਰੀ ਨਾਲ ਵੀ ਰਿਲੇਟਡ ਹੋ ਜਾਂਦੀਆਂ ਇੱਦਾਂ ਹੀ। ਸੋ ਇਹ I hope clear ਹੋ ਗਿਆ ਹੋਊਗਾ ਵੀ ਹੁਣ ਜੇ ਕੋਈ ਸਟੂਡੈਂਟ ਮੈਨੂੰ ਦੁਬਾਰਾ ਪੁੱਛੂਗਾ ਤੇ ਮੈਨੂੰ ਲੱਗਦਾ ਉਹ ਵੀਡੀਓ ਜ਼ਰੂਰ ਦੇਖ ਲਵੇ, ਉਹਨੂੰ ਪਤਾ ਲੱਗ ਜਾਊਗਾ ਕਿ ਉਹਦੇ ਲਈ ਵੈਕੈਂਸੀ ਹੈਗੀ ਕਿ ਨਹੀਂ ਹੈਗੀ। ਹਾਂ, ਇੱਕ ਗੱਲ ਇਹ ਵੀ ਧਿਆਨ ਰੱਖਿਓ ਸਰ, ਇਹ ਨਾ ਸੋਚੋ ਕਿ ਇਹ ਬੈਕਲੌਗ ਜੇ ਲਿਖਿਆ ਆ ਤੇ ਜਿਨ੍ਹਾਂ ਨੇ ਪਿਛਲੀ ਵਾਰ ਪੇਪਰ ਦਿੱਤਾ ਉਹੀ ਦੇ ਸਕਦੇ ਆ। ਨਹੀਂ, ਜੇ ਕੋਈ ਇਸ ਸਮੇਂ ਐਕਸ ਸਰਵਿਸਮੈਨ ਦੀ ਕੈਟਾਗਰੀ 'ਚ ਆਇਆ ਹੁਣੇ ਹੁਣੇ ਤਾਜ਼ਾ ਤਾਜ਼ਾ, ਤਾਂ ਉਹ ਵੀ ਇਹ ਫਾਰਮ ਭਰ ਸਕਦਾ।
ਜੇ ਕੋਈ ਹੁਣੇ ਹੁਣੇ ਬੱਚਾ ਸਪੋਰਟਸ ਕੈਟਾਗਰੀ 'ਚ ਆਇਆ ਤਾਂ ਉਹ ਵੀ ਫਾਰਮ ਭਰ ਸਕਦਾ ਆ, ਠੀਕ ਹੈ। ਸੋ ਇਹ ਧਿਆਨ ਰੱਖਣਾ, ਤੁਸੀਂ ਫਾਰਮ ਭਰ ਸਕਦੇ ਹੋ। ਤੇ ਏਜ ਲਿਮਿਟ ਉਹੀ ਹੁੰਦੀ ਜਿਹੜੀ ਸਾਨੂੰ ਪਤਾ ਹੀ ਆ, ਅਠਾਰਾਂ ਤੋਂ ਸੈਂਤੀ ਵਾਲੀ ਪੀ ਟ੍ਰਿਪਲ ਐਸ ਬੀ ਦੀ। ਸੋ ਇਹ ਉਹੀ ਚੱਲੂਗੀ। ਤੇ ਇਸ ਵਾਰ ਪੀ ਟ੍ਰਿਪਲ ਐਸ ਬੀ ਨੇ ਐਗਜ਼ਾਮ ਲੈਣ ਬਾਰੇ ਕਿਉਂ ਸੋਚਿਆ? ਕਿਉਂਕਿ ਜਿਹੜਾ ਪੀ ਪੀ ਐਸ ਸੀ ਨੇ ਐਗਜ਼ਾਮ ਲਿਆ ਸੀਗਾ, ਬਹੁਤ ਟਫ ਸੀਗਾ। ਉਹ ਐਕਸ ਸਰਵਿਸਮੈਨ ਤੇ ਇਸ ਕੈਟਾਗਰੀ ਕੋਲੋਂ ਕਰੈਕ ਹੀ ਨਹੀਂ ਹੋਇਆ, ਕਿਉਂਕਿ ਜਦੋਂ ਇੱਕ ਐਗਜ਼ਾਮ ਆਉਂਦਾ ਨਾ, ਤਾਂ ਉਹਦੇ ਘੱਟੋ ਘੱਟ ਨੰਬਰ ਵੀ ਹੁੰਦੇ ਆ। ਜੇ ਕੋਈ ਬੱਚਾ ਉਦੋਂ ਵੀ ਘੱਟ ਤੇ ਆਵੇ, ਫਿਰ ਉਹਨੂੰ ਨਹੀਂ ਰੱਖਿਆ ਜਾਂਦਾ। ਸੋ ਇਸ ਕਰਕੇ ਬੈਕਲੌਗ ਰਹਿ ਗਿਆ, ਕਿਉਂਕਿ ਪੇਪਰ ਦਾ ਲੈਵਲ ਬਹੁਤ ਟਫ ਸੀਗਾ ਤੇ ਬਹੁਤ ਸਾਰੇ ਸਟੂਡੈਂਟ, ਖਾਸ ਕਰ ਐਕਸ ਸਰਵਿਸਮੈਨ ਹੋ ਗਏ ਜਾਂ ਸਪੋਰਟਸ ਪਰਸਨ ਹੋ ਗਏ ਤੇ ਜਾਂ ਫਿਰ ਫਿਜ਼ੀਕਲੀ ਹੈਂਡੀਕੈਪ ਹੋ ਗਏ, ਉਹਨਾਂ ਕੋਲੋਂ ਮਿਨੀਮਮ ਨੰਬਰ ਵੀ ਨਹੀਂ ਲਿਆ ਹੋਏ, ਤਾਂ ਕਰਕੇ ਉਹਨਾਂ ਨੂੰ ਨਹੀਂ ਰੱਖਿਆ ਗਿਆ ਸੀਗਾ। ਸੋ ਤਾਂ ਕਰਕੇ ਬੈਕਲੌਗ ਆ ਗਿਆ। ਹੁਣ ਦੂਜੀ ਗੱਲ, ਜੇ ਤੁਸੀਂ, I hope clear ਹੋ ਗਿਆ ਹੋਊਗਾ। ਜੇ ਹਜੇ ਵੀ ਕਿਸੇ ਦਾ ਕੋਈ ਮਤਲਬ ਡਾਊਟ ਹੋ ਨਾ, ਤਾਂ ਮੈਨੂੰ ਕਮੈਂਟ ਬਾਕਸ 'ਚ ਜ਼ਰੂਰ ਪੁੱਛ ਲਿਓ। ਤੇ ਹੁਣ ਜਿਹੜੇ ਬੱਚੇ ਕਹਿੰਦੇ ਆ ਕਿ ਸਰ, ਅਸੀਂ ਤਾਂ ਜੀ ਪੀਸੀਐਸ ਦੀ ਤਿਆਰੀ ਕਰਦੇ ਹੋ, ਬਾਈ ਜਿਹੜੇ ਬੱਚੇ ਪੀਸੀਐਸ ਦੀ ਤਿਆਰੀ ਕਰਦੇ ਨੇ, ਤੁਸੀਂ ਆਪਦਾ ਫੋਕਸਡ ਹੋ ਕੇ ਪੜ੍ਹੋ। ਆਪਾਂ ਪੀਸੀਐਸ ਦੀ ਤਿਆਰੀ ਵੀ ਕਰਾਉਂਦੇ ਆ, ਠੀਕ ਹੈ। ਸਵੇਰੇ YouTube ਤੇ ਨੌ ਵਜੇ ਆਪਣੀ ਕਲਾਸ ਹੁੰਦੀ ਹੈ, ਉਹਨੂੰ ਜੁਆਇਨ ਕਰ ਲਿਆ ਕਰੋ। ਤੇ ਨਾਲ ਦੀ ਨਾਲ ਹੀ ਜੇ ਕੋਈ ਬੱਚਾ ਪੀਸੀਐਸ ਦੀ ਤਿਆਰੀ ਵਾਲਾ ਦੇਖ ਰਿਹਾ ਆ, ਤਾਂ ਕਰੰਟ ਅਫੇਅਰ ਉਹਨੇ ਪੜ੍ਹਨਾ, ਆਪਣਾ ਕਰੰਟ ਅਫੇਅਰ ਦਾ ਬੈਚ ਹੈਗਾ ਆ। ਜੇ ਕੋਈ ਬੱਚਾ ਚਾਹੁੰਦਾ ਕਿ ਸਰ, ਮੈਂ ਤਾਂ ਜੀ ਇਕੱਲੇ ਪੀਸੀਐਸ ਦੇ ਲਈ ਕਰੰਟ ਅਫੇਅਰ ਤਿਆਰ ਕਰਨੇ ਆ, ਤਾਂ ਉਹ ਕਰੰਟ ਅਫੇਅਰ ਇੱਥੋਂ ਤਿਆਰ ਕਰ ਸਕਦਾ ਆ। ਜੇ ਕੋਈ ਬੱਚਾ ਚਾਹੁੰਦਾ ਸਰ, ਮੈਂ ਤਾਂ ਜੀ ਟੈਸਟ ਸੀਰੀਜ਼ ਜੁਆਇਨ ਕਰਨੀ ਆ, ਤਾਂ ਟੈਸਟ ਸੀਰੀਜ਼ ਦੀ ਵਿਦ ਮੈਂਟਰਸ਼ਿਪ ਇਹ ਫੀਸ ਹੋਊਗੀ, ਵਿਦਆਊਟ ਮੈਂਟਰਸ਼ਿਪ ਇਹ ਫੀਸ ਹੋਊਗੀ। ਤੇ ਨੰਬਰ ਦੱਸਿਓ, ਇਹਨਾਂ ਨੰਬਰਾਂ ਉੱਤੇ ਕਾਲ ਕਰਕੇ ਤੁਸੀਂ ਟੈਸਟ ਸੀਰੀਜ਼ ਵੀ ਜੁਆਇਨ ਕਰ ਸਕਦੇ ਹੋ। ਜੇ ਕੋਈ ਬੱਚਾ ਕਹਿੰਦਾ ਸਰ, ਮੈਂ ਤਾਂ ਜੀ ਕ੍ਰੈਸ਼ ਕੋਰਸ ਜੁਆਇਨ ਕਰਨਾ, ਤਾਂ ਉਹ ਕ੍ਰੈਸ਼ ਕੋਰਸ ਵੀ ਜੁਆਇਨ ਕਰ ਸਕਦਾ ਹੈ। ਇਹ ਪੀਸੀਐਸ ਦੇ ਲਈ ਹੈ, ਨਾਟ ਫॉर ਦਾ Naib Tehsildar. ਹਾਂ, ਜੇ ਨਾਇਬ ਤਹਿਸੀਲਦਾਰ ਦਾ ਤੁਸੀਂ ਬੈਚ ਜੁਆਇਨ ਕਰਨਾ ਆ, ਤਾਂ ਤੁਸੀਂ ਇਸ ਨੰਬਰ ਤੇ ਕਾਲ ਕਰ ਲਿਓ, ਤੁਹਾਨੂੰ ਜੁਆਇਨ ਕਰਵਾ ਦੇਊਗੀ ਆਪਣੀ ਟੀਮ, ਠੀਕ ਹੈ। ਬਟ ਉਹਦੇ ਵਿੱਚ ਜਿਹੜੀ ਹੈਗੀ ਸਾਡੀ ਦੂਜੀ ਟੀਮ ਪੜ੍ਹਾਊਗੀ, ਪੀਸੀਐਸ ਦੀ ਟੀਮ ਨਹੀਂ ਪੜ੍ਹਾਊਗੀ। ਇਹ ਗੱਲ ਦਾ ਧਿਆਨ ਜ਼ਰੂਰ ਰੱਖਿਓ, ਠੀਕ ਹੈ ਜੀ। ਮਤਲਬ ਉਹਦੇ ਵਿੱਚ ਸਾਡੀ ਪੀਸੀਐਸ ਵਾਲੀ ਟੀਮ ਨਹੀਂ ਪੜ੍ਹਾਊਗੀ, ਸਾਡੀ ਦੂਜੀ ਟੀਮ ਪੜ੍ਹਾਊਗੀ ਜਿਹੜੀ ਵਨ ਡੇ ਐਗਜ਼ਾਮ ਵਾਲੀ ਆ। ਹਾਂ, ਐਡਮਿਸ਼ਨ ਇਸ ਨੰਬਰ ਤੇ ਕਾਲ ਕਰਕੇ ਤੁਹਾਨੂੰ ਜ਼ਰੂਰ ਮਿਲ ਜੂਗੀ ਨਾਇਬ ਤਹਿਸੀਲਦਾਰ ਦੇ ਵਿੱਚ ਵੀ। ਸੋ ਇਹ ਪੀਸੀਐਸ ਦੇ ਲਈ ਹੈ, ਨਾਇਬ ਤਹਿਸੀਲਦਾਰ ਦਾ ਅਲੱਗ ਹੈ। ਤੇ ਉਮੀਦ ਕਰਦਾ ਜਿਹੜੇ ਬੱਚਿਆਂ ਨੂੰ ਹੁਣ ਕਲੈਰਿਟੀ ਹੋ ਗਈ, ਆਪਣਾ ਫੋਕਸ ਬਾਈ ਪੀਸੀਐਸ ਤੇ ਦੁਬਾਰਾ ਕਰ ਲਓ, ਠੀਕ ਹੈ ਜੀ। ਸੋ ਥੋੜ੍ਹਾ ਜਿਹਾ ਪੜ੍ਹ ਲਿਖ ਕੇ, ਚੰਗੀ ਤਰ੍ਹਾਂ ਧਿਆਨ ਨਾਲ ਨੋਟੀਫਿਕੇਸ਼ਨ ਦੇਖ ਕੇ ਹੀ ਡਿਸੀਜਨ ਲਿਆ ਕਰੋ, ਐਡੀ ਉਤਾਵਲੇ ਨਾ ਹੋਇਆ ਕਰੋ। ਓਕੇ ਜੀ, ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।